ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਇਜਦੀ ਮਨਜ਼ੂਰ ਗੁਰ ਗੋਬਿੰਦ ਸਿੰਘ ਹੱਕ ਰਾ ਗੰਜੂਰ ਗੁਰ ਗੋਬਿੰਦ ਸਿੰਘ ਜੁਮਲਾ ਫੈਜ ਨੂਰ ਗੁਰ ਗੋਬਿੰਦ ਸਿੰਘ ਹੱਕ ਹੱਕ ਆਗਾਹ ਗੁਰ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਹਿਮਾਲਾ ਪਰਬਤ ਦੇ ਵਿਸ਼ਾਲ ਬਰਫਾਨੀ ਫੈਲਾਅ ਦੇ ਵਿਚਕਾਰ ਇੱਕ ਬੜਾ ਸੁੰਦਰ ਪਹਾੜੀ ਸਥਾਨ ਹੈ, ਜਿਹਨੂੰ ਹੇਮਕੁੰਟ ਆਖਿਆ ਜਾਂਦਾ। ਇਹ ਸਥਾਨ ਆਪਣੀ ਨਿਵੇਕਲੀ ਤੇ ਪਵਿੱਤਰ ਇਕਾਂਤ ਅਤੇ ਸੁਹਾਵਣੀ ਛਟਾ ਦੇ ਕਾਰਨ ਪ੍ਰਾਚੀਨ ਸਮਿਆਂ ਤੋਂ ਜੋਗੀਆਂ ਅਤੇ ਤਪੀਆਂ ਲਈ ਖਿੱਚ ਦਾ ਕੇਂਦਰ ਰਿਹਾ। ਇਸ ਸਥਾਨ ਦੇ ਦੁਆਲੇ ਸਪਤ ਸ੍ਰਿੰਗ ਨਾਂ ਦੇ ਪਰਬਤ ਹਨ। ਇਹ ਨਾਂ ਇਹਨਾਂ ਪਰਬਤਾਂ ਦੀਆਂ ਸੱਤ ਚੋਟੀਆਂ ਦੇ ਕਾਰਨ ਪਿਆ। ਇਤਿਹਾਸ ਦੱਸਦਾ ਵੀ ਇਹ ਸੱਤ ਚੋਟੀਆਂ ਅਸਲ ਵਿੱਚ ਸੱਤ ਰਿਸ਼ੀ ਸਨ, ਜਿਨ੍ਹਾਂ ਨੇ ਇਸ ਜਗ੍ਹਾ ਤੇ ਤਪ ਕੀਤਾ ਸੀ ਅਤੇ ਉਹਨਾਂ ਦੇ ਸਰੀਰ ਪਰਬਤ ਸਿਖਰਾਂ ਵਿੱਚ ਬਦਲ ਗਏ। ਇਹਨਾਂ ਚੋਟੀਆਂ ਵੱਲ ਤੱਕੋ, ਹੁਣ ਵੀ ਇੰਜ ਜਾਪਦਾ ਕਿ ਤਪੱਸਿਆ ਵਿੱਚ ਲੀਨ ਰਿਸ਼ੀ ਸਮਾਧੀ ਅੰਦਰ ਬੈਠੇ ਹੋਏ ਨੇ। ਹੇਮਕੁੰਟ ਪਰਬਤ ਉੱਤੇ ਇੱਕ ਪੱਧਰੇ ਥਾਂ ਉੱਪਰ ਪਾਣੀ ਦਾ ਇੱਕ ਸੁੰਦਰ ਸਰੋਵਰ ਹੈ, ਇਹ ਸਰੋਵਰ ਦਾ ਨਾਂ ਜਾਂ ਇਹਨੂੰ ਲੋਹਪਾਲ ਆਖਦੇ ਨੇ। ਦੱਸਿਆ ਜਾਂਦਾ ਵੀ ਇਸ ਸਥਾਨ ਦੇ ਨੇੜੇ ਰਾਜਾ ਪਾਂਡੋ ਨੇ ਯੋਗ ਸਾਧਨਾ ਕੀਤੀ ਸੀ। ਰਾਜਾ ਪਾਂਡੋ ਦੇ ਨਾਂ ਤੇ ਅੱਜ ਕੱਲ੍ਹ ਇੱਥੇ ਪੰਡਕੇਸ਼ਵਰ ਨਾਂ ਦਾ ਇੱਕ ਪਿੰਡ ਮੌਜੂਦ ਹੈ। ਕੁਦਰਤ ਦਾ ਇਹ ਅਨੋਖਾ ਚਮਤਕਾਰ ਹੈ ਕਿ ਚਾਰੇ ਪਾਸਿਓਂ ਬਰਫ਼ਾਂ ਵਿੱਚ ਘਿਰੇ ਹੋਣ ਦੇ ਬਾਵਜੂਦ ਇਸ ਲੋਹਪਾਲ ਸਰੋਵਰ ਦਾ ਜਲ ਕਦੀ ਜੰਮਦਾ ਨਹੀਂ, ਸਗੋਂ ਇਹਦੇ ਵਿੱਚੋਂ ਇੱਕ ਨਿੱਕੀ ਜਿਹੀ ਜਲ ਧਾਰਾ ਨਿਕਲ ਕੇ ਨਿਵਾਣ ਵੱਲ ਨੂੰ ਵਗਦੀ ਰਹਿੰਦੀ। ਇਸ ਸਰੋਵਰ ਦੇ ਰਮਣੀਕ ਕੰਢੇ ਦੇ ਕੋਲ ਉਹ ਪਵਿੱਤਰ ਸਥਾਨ ਹੈ ਜਿਸ ਜਗ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੂਰਬਲੇ ਜਨਮ ਵਿੱਚ ਮਹਾਕਾਲ ਅਕਾਲ ਪੁਰਖ ਦਾ ਧਿਆਨ ਕਰਕੇ ਤਪ ਕਰਦੇ ਰਹੇ ਸਨ। ਇਹ ਘਟਨਾ ਅੱਜ ਤੋਂ ਲਗਭਗ ਤਿੰਨ ਸਦੀਆਂ ਪਹਿਲਾਂ ਦੀ ਹੈ। ਸਰੋਵਰ ਦੇ ਕੰਢੇ ਲਾਗੇ ਇੱਕ ਛੋਟੀ ਜਿਹੀ ਪਹਾੜੀ ਖੋਹ ਹੈ। ਇਸ ਖੋਹ ਵਿੱਚ ਇੱਕ ਤਪਸਵੀ ਜੀ ਤਪ ਕਰ ਰਹੇ ਹਨ। ਇਸ ਖੋਹ ਦੇ ਆਸ-ਪਾਸ ਹੋਰ ਵੀ ਕਈ ਗੁਫਾਵਾਂ ਹਨ, ਉਹਨਾਂ ਵਿੱਚ ਕਈ ਤਪੀ ਰਹਿੰਦੇ ਨੇ, ਪਰ ਇਹ ਤਪਸਵੀ ਜੀ ਉਹਨਾਂ ਸਭਨਾਂ ਦੇ ਸ਼੍ਰੋਮਣੀ ਜਾਪਦੇ ਨੇ। ਲੰਮੀ ਪਤਲੀ ਦੇਹ ਹੈ, ਗੋਰੀ ਪਰ ਚਾਨਣ ਵਰਗੀ ਸੂਖਮ, ਅੱਖਾਂ ਵਿੱਚ ਤੇਜ ਹੈ, ਚਿਹਰੇ ਉੱਪਰ ਨੂਰ ਝਲਕਦਾ, ਸੀਸ ਦੁਆਲੇ ਸੂਰਜ ਵਾਂਗ ਚਾਨਣ ਦਾ ਹਾਲਾ ਬਣਿਆ ਹੋਇਆ। ਲੰਮੀ ਸਾਧਨਾ ਦੁਆਰਾ ਆਪ ਪਰਮਪਿਤਾ ਪਰਮਾਤਮਾ ਦੀ ਨੇੜਤਾ ਪ੍ਰਾਪਤ ਕਰ ਚੁੱਕੇ ਹਨ ਅਤੇ ਹੁਣ ਅਕਾਲ ਪੁਰਖ ਨਿਰੰਕਾਰ ਨਾਲ ਅਭੇਦ ਹੋਣ ਦੀ ਤਿਆਰੀ ਹੈ। ਅੱਜ ਵੀ ਬਿਰਤੀ ਪਰਮਪਿਤਾ ਦੇ ਚਰਨਾਂ ਵਿੱਚ ਜੁੜੀ ਹੋਈ ਹੈ।
ਨੈਣ ਬੰਦ ਹਨ, ਮੁਖੜੇ ਤੇ ਸ਼ਾਂਤੀ ਬਿਰਾਜ ਰਹੀ ਹੈ। ਤਦੇ ਇੰਜ ਪ੍ਰਤੀਤ ਹੁੰਦਾ ਜਿਵੇਂ ਮਹਾਜੋਤ ਵੱਲੋਂ ਕੋਈ ਸੰਕੇਤ ਹੋਇਆ ਹੈ ਔਰ ਆਪ ਸਾਵਧਾਨ ਹੋ ਜਾਂਦੇ ਹਨ। ਇਕਾਗਰ ਚਿੱਤ ਹੋ ਕੇ ਅਕਾਲ ਪੁਰਖ ਦੀ ਆਗਿਆ ਸੁਣਦੇ ਹਨ। ਪਰਮ ਪਿਤਾ ਵੱਲੋਂ ਆਪ ਜੀ ਨੂੰ ਹੁਕਮ ਹੁੰਦਾ ਹੈ ਕਿ ਤੁਸੀਂ ਭਾਰਤ ਭੂਮੀ ਉੱਤੇ ਮਨੁੱਖੀ ਜਾਮੇ ਵਿੱਚ ਜਨਮ ਲਵੋ। ਉਸ ਧਰਤੀ ਦੇ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਅਤੇ ਉਹਦੇ ਅਧਿਕਾਰੀਆਂ ਵੱਲੋਂ ਗਰੀਬ ਪਰਜਾ ਉੱਪਰ ਬੜੇ ਜ਼ੁਲਮ ਹੋ ਰਹੇ ਨੇ। ਤੁਸੀਂ ਉੱਥੇ ਜਾ ਕੇ ਆਦਰਸ਼ ਪੁਰਸ਼ਾਂ ਦੇ ਇੱਕ ਪੰਥ ਦੀ ਸਿਰਜਣਾ ਕਰੋ ਅਤੇ ਉਹਨਾਂ ਦੁਆਰਾ ਪਰਜਾ ਦਾ ਉਧਾਰ ਕਰੋ। ਤਪਸਵੀ ਜੀ ਵੀ ਇਹ ਆਗਿਆ ਸੁਣ ਕੇ ਹੈਰਾਨ ਹੁੰਦੇ ਨੇ, ਐਡਾ ਮਹਾਨ ਕਾਰਜ ਤੇ ਕਿਵੇਂ ਸੰਪੂਰਨ ਕਰ ਸਕਣਗੇ? ਉਹਨਾਂ ਦੇ ਮਨ ਵਿੱਚ ਇਹ ਸੰਸਾ ਜਾਗਦਾ ਹੈ। ਜਾਣੀ ਜਾਣ ਨਿਰੰਕਾਰ ਉਹਨਾਂ ਦੇ ਮਨ ਦੀ ਅਵਸਥਾ ਨੂੰ ਸਮਝ ਕੇ ਧੀਰਜ ਦਿੰਦੇ ਨੇ, ਅਸੀਂ ਤੁਹਾਨੂੰ ਆਪਣਾ ਪੁੱਤਰ ਥਾਪ ਕੇ ਸੰਸਾਰ ਵਿੱਚ ਭੇਜ ਰਹੇ ਹਾਂ। ਅਸੀਂ ਹਰ ਵੇਲੇ ਤੁਹਾਡੇ ਅੰਗ ਸੰਗ ਹੋਵਾਂਗੇ, ਸਾਡੀ ਸ਼ਕਤੀ ਤੁਹਾਡੇ ਅੰਦਰ ਬਿਰਾਜ ਰਹੀ ਹੋਵੇਗੀ। ਇਸ ਲਈ ਤੁਸੀਂ ਇਸ ਕਾਰਜ ਨੂੰ ਭਲੀ ਪ੍ਰਕਾਰ ਸਿਰੇ ਚਾੜ੍ਹ ਲਓਗੇ। ਤਪਸਵੀ ਜੀ ਅਕਾਲ ਪੁਰਖ ਦੇ ਚਰਨ ਕਮਲਾਂ ਤੋਂ ਵਿਛੜਨਾ ਨਹੀਂ ਸਨ ਚਾਹੁੰਦੇ, ਪਰ ਪਰਮ ਪਿਤਾ ਦੀ ਆਗਿਆ ਦਾ ਪਾਲਣ ਵੀ ਜ਼ਰੂਰੀ ਸੀ। ਇਸ ਲਈ ਉਹਨਾਂ ਦਾ ਹੁਕਮ ਮੰਨ ਕੇ ਉਹਨਾਂ ਨੇ ਮਾਤਾ ਗੁਜਰੀ ਜੀ ਦੀ ਕੁੱਖੋਂ ਪਟਨਾ ਸਾਹਿਬ ਵਿਖੇ ਜਨਮ ਲਿਆ। ਇਹ ਸਾਰੀ ਕਥਾ ਨੂੰ ਗੁਰਦੇਵ ਜੀ ਆਪਣੀ ਮਹਾਨ ਰਚਨਾ ਬਚਿੱਤਰ ਨਾਟਕ ਵਿੱਚ ਵਰਣਨ ਕਰਦੇ। ਸ਼੍ਰੀ ਮੁਖਵਾਕ ਚੌਪਈ। ਅਬ ਮੈਂ ਆਪਣੀ ਕਥਾ ਬਖਾਨਾ, ਤਪ ਸਾਧਤ ਜਿਹ ਬਿਧ ਮੋਹਿ ਆਨਾ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ। ਸਪਤ ਸਰਿੰਗ ਤੈ ਨਾਮ ਕਹਾਵਾ, ਪੰਡ ਰਾਜ ਮੈਂ ਜੋਗ ਕਮਾਵਾ।
ਤੈ ਹਮ ਅਧਿਕ ਤਪੱਸਿਆ ਸਾਧੀ। ਮਹਾਕਾਲ ਕਾਲ ਕਾ ਅਰਾਧੀ। ਏ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹਵੈ ਗਇਓ। ਤਾਤ ਮਾਤ ਮੋਰਿ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਕੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਇਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ। ਚਿਤ ਨ ਪਇਓ ਹਮਰੋ ਆਵਣ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੈ ਇਹ ਲੋਕ ਪਠਾਇਓ। ਦੋਹਰਾ। ਠਾਢ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ। ਏ ਕਾਰਣ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਹਰਿ ਆਇਓ। ਜਿਮ ਤਨ ਕਹੀ ਤਿਨੈ ਤਿਮ ਕਹੇ ਹੋ, ਔਰ ਕਿਸੂ ਤੇ ਬੈਰ ਨ ਗਏ ਹੋ। ਗੁਰਦੇਵ ਫਰਮਾਉਂਦੇ ਨੇ ਕਿ ਅਸੀਂ ਆਪਣੀ ਤਪ ਸਾਧਨਾ ਦੀ ਕਥਾ ਦਾ ਵਰਣਨ ਕਰਦੇ ਹਾਂ। ਹਿਮਾਲਾ ਪਹਾੜ ਵਿੱਚ ਸਪਤ ਸਿੰਘ ਨਾਂ ਦਾ ਪਰਬਤ ਹੈ, ਜਿੱਥੇ ਰਾਜਾ ਪਾਂਡੋ ਨੇ ਜੋਗ ਕਹਾਇਆ ਸੀ। ਉੱਥੇ ਹੇਮਕੁੰਟ ਪਰਬਤ ਉੱਤੇ ਅਸੀਂ ਘੋਰ ਤਪ ਕੀਤਾ ਅਤੇ ਨਿਰੰਕਾਰ ਪ੍ਰਮਾਤਮਾ ਨਾਲ ਇੱਕ ਜੋਤ ਹੋ ਗਏ। ਇਸ ਸਮੇਂ ਮੇਰੇ ਮਾਤਾ ਪਿਤਾ, ਮਾਤਾ ਗੁਜਰ ਕੌਰ ਜੀ, ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਘਰ ਪੁੱਤਰ ਦਾਤ ਦੀ ਪ੍ਰਾਪਤੀ ਲਈ ਅਕਾਲ ਪੁਰਖ ਦੀ ਬੜੀ ਆਰਾਧਨਾ ਕੀਤੀ। ਮੇਰਾ ਸੰਸਾਰ ਵਿੱਚ ਆਉਣ ਤੇ ਮਨ ਨਹੀਂ ਕਰਦਾ ਸੀ, ਕਿਉਂਕਿ ਮੇਰੀ ਬਿਰਤੀ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹੋਈ ਸੀ। ਪਰ ਪ੍ਰਭੂ ਨੇ ਜਿਵੇਂ ਕਿਵੇਂ ਹੋ ਸਕਿਆ ਸਮਝਾ ਬੁਝਾ ਕੇ ਮੈਨੂੰ ਇਸ ਜਗਤ ਵਿੱਚ ਭੇਜ ਦਿੱਤਾ। ਨਿਰੰਕਾਰ ਨੇ ਮੈਨੂੰ ਆਗਿਆ ਕੀਤੀ ਕਿ ਅਸੀਂ ਤੈਨੂੰ ਆਪਣਾ ਪੁੱਤਰ ਥਾਪ ਕੇ ਇੱਕ ਪੰਥ ਦੀ ਸਿਰਜਣਾ ਕਰਨ ਲਈ ਭੇਜ ਰਹੇ ਹਾਂ। ਸੰਸਾਰ ਵਿੱਚ ਜਾ ਕੇ ਲੋਕਾਂ ਨੂੰ ਧਰਮ ਦਾ ਮਾਰਗ ਦੱਸੋ ਅਤੇ ਮੰਦੇ ਕਰਮ ਕਰਨ ਤੋਂ ਰੋਕੋ। ਨਿਰੰਕਾਰ ਦੀ ਆਗਿਆ ਸੁਣ ਕੇ ਮੈਂ ਹੱਥ ਜੋੜ ਕੇ ਅਤੇ ਸਿਰ ਨਿਵਾ ਕੇ ਬੇਨਤੀ ਕੀਤੀ ਕਿ ਹੇ ਪ੍ਰਭੂ, ਜਗਤ ਅੰਦਰ ਪੰਥ ਤਦ ਹੀ ਚੱਲ ਸਕਦਾ ਜੇਕਰ ਤੁਸੀਂ ਮੇਰੇ ਸਹਾਇਕ ਬਣੋ। ਇਸ ਪ੍ਰਕਾਰ ਪ੍ਰਭੂ ਵੱਲੋਂ ਸੌਂਪੇ ਮਹਾਨ ਕਾਰਜ ਨੂੰ ਪੂਰਾ ਕਰਨ ਲਈ ਮੈਂ ਜਨਮ ਲੈ ਕੇ ਸੰਸਾਰ ਵਿੱਚ ਆਇਆ ਹਾਂ। ਮੈਂ ਜ਼ਾਲਮਾਂ ਤੇ ਪਾਪੀਆਂ ਨੂੰ ਸਿੱਧੇ ਰਾਹ ਤੇ ਪਾਵਾਂਗਾ, ਹੋਰ ਕਿਸੇ ਨਾਲ ਮੇਰਾ ਵੈਰ ਵਿਰੋਧ ਨਹੀਂ। ਇਸ ਤਰ੍ਹਾਂ ਅਕਾਲ ਪੁਰਖ ਦੇ ਹੁਕਮੇ ਅਨੁਸਾਰ ਪਾਪ ਅਤੇ ਜ਼ੁਲਮ ਦਾ ਨਾਸ਼ ਕਰਨ ਲਈ ਗੁਰਦੇਵ ਨੇ ਭਾਰਤ ਭੂਮੀ ਤੇ ਜਨਮ ਲਿਆ ਤੇ ਇਸ ਮਹਾਨ ਕਾਰਜ ਦੀ ਪੂਰਤੀ ਹਿੱਤ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰਦੇਵ ਦੇ ਤਾਪੇ ਸਥਾਨ ਤੇ ਹੁਣ ਬੜਾ ਸੁੰਦਰ ਗੁਰਦੁਆਰਾ ਬਣ ਗਿਆ ਹੈ। ਇਹ ਗੁਰਦੁਆਰਾ ਚੀਫ ਖਾਲਸਾ ਦੀਵਾਨ ਅਤੇ ਸੰਤ ਸੋਹਣ ਸਿੰਘ ਜੀ ਦੀ ਸਾਂਝੀ ਘਾਲਣਾ ਨਾਲ ਤਿਆਰ ਹੋਇਆ ਹੈ। ਹੇਮਕੁੰਟ ਰਿਖੀਕੇਸ਼ ਹਰਿਦੁਆਰ ਤੋਂ ਇੱਕ ਸੌ ਅੱਸੀ ਮੀਲ ਦੇ ਫਾਸਲੇ ਤੇ ਹੈ। ਰਿਖੀਕੇਸ਼ ਤੋਂ ਗੰਗਾ ਤੇ ਮਲਕ ਗੰਗਾ ਦੇ ਨਾਲ ਨਾਲ ਪੱਕੀ ਸੜਕ ਜਾਂਦੀ ਹੈ। ਹੇਮਕੁੰਟ ਸਤਾ ਸਮੁੰਦਰ ਤੋਂ ਲਗਭਗ ਸੋਲਾਂ ਹਜ਼ਾਰ ਫੁੱਟ ਦੀ ਉਚਾਈ ਤੇ ਹੈ। ਸੰਗਤਾਂ ਹਰ ਸਾਲ ਹੁੰਮ ਹੁਮਾ ਕੇ ਗੁਰਦੁਆਰਾ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੀ ਜੀਵਨ ਕਥਾ ਸੰਗਤਾਂ ਨੂੰ ਰੋਜ਼ ਲੜੀ ਅਨੁਸਾਰ ਸਰਵਣ ਕਰਾਉਣ ਦਾ ਯਤਨ ਕਰਾਂਗੇ।